ਇਹ ਹੈਗੀ ਮਿੱਤਰੋ ਰੂਟਾਵੇਟਰ ਨਾਲ ਬੀਜੀ ਕਣਕ ਆਪਣੀ। ਦੂਜੀ ਸਾਈਡ ਹੈਗੀ ਆਪਣੇ ਚਾਚੇ ਨੇ ਬੀਜੀ ਹੋਈ ਆ ਮਲਚਿੰਗ ਵਿਧੀ ਦੁਆਰਾ, ਖੜੇ ਟੰਡਿਆਂ ਛਿੱਟਾ ਮਾਰ ਕੇ। ਹੁਣ ਫਰਕ ਤੁਸੀਂ ਦੇਖਿਓ ਵੀ ਕਿੰਨਾ ਕਾ ਕਿਹੜੀ ਕਿਵੇਂ ਆ। ਇਹਦੇ 'ਚ ਵੀ ਹਜੇ ਯੂਰੀਆ ਨਹੀਂ ਪਾਇਆ, ਉਹਦੇ 'ਚ ਵੀ ਨਹੀਂ ਪਾਇਆ। ਇਹਨੂੰ ਪਾਣੀ ਲੱਗ ਗਿਆ, ਉਹਨੂੰ ਵੀ ਪਾਣੀ ਲਾ ਦਿੱਤਾ। ਜਿਹੜਾ ਪਹਿਲਾਂ ਬੀਜ ਕੇ ਪਾਣੀ ਲਾਇਆ ਉਹ ਤਾਂ ਆਪਾਂ ਪਾਣੀ ਨਾਲ ਗਿਣੋ ਹੀ ਨਾ, ਜਾਣੀ ਉਹਨੂੰ ਪਹਿਲਾਂ ਪਾਣੀ ਲੱਗ ਲਿਆ। ਜਿਹੜਾ ਬੀਜ ਕੇ ਲਾਇਆ ਤੀ ਉਹ ਨਹੀਂ ਗਿਣਿਆ। ਇੱਕ ਦਿਨ ਦੀ ਬਿਜਾਈ ਆ ਸਾਡੀ। ਲਓ ਹੁਣ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਪਹਿਲਾਂ ਇਹਦਾ ਬੂਟਾ ਦੇਖ ਲਿਓ, ਇਹਦੀ ਜੜ ਦੇਖ ਲਈ, ਤੇ ਤੁਹਾਨੂੰ ਹੁਣ ਦੂਜੀ ਦੀ ਵੀ ਦਿਖਾਉਂਦੇ ਆ। ਇਹ ਆ ਮਿੱਤਰੋ ਮਲਚਿੰਗ ਵਿਧੀ ਵਾਲੀ, ਇੱਕੇ ਦਿਨ ਦੀ ਬੀਜੀ ਹੋਈ ਆ। ਇਹਦੇ 'ਚ ਵੀ ਹਜੇ ਯੂਰੀਆ ਪਾਉਣਾ, ਹੁਣ ਪਾਣੀ ਲਾ ਦਿੱਤਾ ਇਹਨੂੰ। ਬਾਕੀ ਤੁਹਾਨੂੰ ਹੁਣ ਦਿਖਾਉਂਦੇ ਆ ਇਹਦੀ ਵੀ ਜੜ ਪੱਟ ਕੇ ਦੇ ਟੁੱਟੇ ਨਾ, ਕਿਹੜੀ ਹੋ ਗਈ ਥੋੜ੍ਹੀ ਥੱਲਿਓਂ। ਇਹ ਲਓ, ਇਹਦੀ ਜੜ ਦੇਖ ਲਓ। ਹੁਣ ਤੁਹਾਨੂੰ ਦੋਏ ਬੂਟੇ ਵੀ ਦਿਖਾ ਦਿੰਦੇ ਆ ਬਾਹਰ ਰੱਖ ਕੇ। ਆ ਜਿੱਥੇ ਪਰਾਲੀ ਘੱਟ ਤੀ ਉੱਥੇ ਵੱਧ ਨਿਕਲਿਆ ਜੀ, ਜਿੱਥੇ ਥੋੜ੍ਹੀ ਜਿਹੀ ਪਰਾਲੀ ਦੇ ਗੁੱਛੇ ਵੱਧ ਨੇ ਉੱਥੇ ਆ 5-7 ਦਿਨ 'ਚ ਇਹ ਵੀ ਭਰੇ ਹੋਏ ਦਿਖਣ ਲੱਗ ਜਾਣੇ ਨੇ ਆਪਾਂ ਨੂੰ। ਲੈ ਵੀ ਮਿੱਤਰਾਂ ਮਾਰਿਓ ਨਿਗਾਹ। ਇਹ ਹੈਗਾ ਮਲਚਿੰਗ ਵਿਧੀ ਵਾਲਾ ਦਾਣਾ, ਇਹ ਹੈਗਾ ਰੂਟਾਵੇਟਰ ਵਾਲਾ। ਹੁਣ ਕਿਹੜਾ ਦੋਨਾਂ ਚੋਂ ਤੁਹਾਨੂੰ ਚੰਗਾ ਲੱਗਿਆ ਇਹ ਤੁਸੀਂ ਦੇਖਣਾ, ਕਿਹੜੇ ਦੀ ਗਰੋਥ ਵੱਧ ਆ। ਇਹ ਹੈਗਾ ਮਲਚਿੰਗ ਵਿਧੀ, ਇਹ ਹੈਗਾ ਰੂਟਾਵੇਟਰ ਵਾਲਾ। ਫਰਕ ਤੁਹਾਡੇ ਸਾਹਮਣੇ ਆ।